ਜੇਕਰ ਪਸ਼ੂਆਂ ਕੋਲੇ ਆਹ ਚੀਜ਼ ਲਾਤੀ, ਇੱਕ ਮੱਖੀ ਨਹੀਂ ਰਹਿਣੀ ਪਸ਼ੂਆਂ ਕੋਲੇ। ਤੁਸੀਂ ਘਰ ਦੇ ਵਿੱਚ ਵੀ ਇਹ ਚੀਜ਼ ਲਾ ਸਕਦੇ ਹੋ ਤੇ ਇਹਦਾ ਰਿਜ਼ਲਟ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿਖਾਵਾਂਗੇ। ਤੁਹਾਡੇ ਸਾਹਮਣੇ ਇਹ ਮੱਖੀਆਂ ਫੜ ਕੇ ਦਿਖਾਊਗੀ। ਇੱਕ ਟਰੇ ਹੈ ਜਿਹਦੇ ਵਿੱਚ ਆਂਡੇ ਆਉਂਦੇ ਹੁੰਦੇ ਆ, ਆਂਡਿਆਂ ਵਾਲੀ ਟਰੇ ਹੈ ਤੇ ਤੁਹਾਡੇ ਸਾਹਮਣੇ ਲਾਈਵ ਇਹ ਮੱਖੀਆਂ ਫੜੂਗੀ ਵੀ, ਤੁਸੀਂ ਦੇਖੋਗੇ ਹੈਰਾਨ ਹੋ ਜਾਓਗੇ। ਤੁਸੀਂ ਮਤਲਬ ਜਿਹੜੇ 5-5 ਹਜ਼ਾਰ ਦੇ, 6-6 ਹਜ਼ਾਰ ਦੀ ਮਸ਼ੀਨਾਂ ਆਉਂਦੀਆਂ ਨੇ, ਉਹਨੂੰ ਕਿਤੇ ਫੇਲ ਕਰਦੀ ਹੈ ਇਹ। ਤੇ ਇਹ 'ਤੇ ਕੋਈ ਖਰਚਾ ਨਹੀਂ ਆਉਂਦਾ। ਸਿਰਫ ਮੈਂ ਕਹਿੰਦਾ ਜੇਕਰ ਤੁਸੀਂ ਇਹ ਮੁੱਲ ਵੀ ਲੈ ਕੇ ਆਉਂਗੇ ਨਾ, 10 ਰੁਪਏ ਖਰਚਾ ਆਉਂਦਾ ਨਹੀਂ ਹੈਗਾ। ਵੈਸੇ ਆਪਣੇ ਘਰ 'ਚ ਪਈ ਹੁੰਦੀ ਹੈ, ਉਹੀ ਵਰਤ ਲਿਓ ਤੁਸੀਂ। ਤੇ ਫਿਰ ਤੁਸੀਂ ਕੀ ਕਰਨਾ, ਇਹ 'ਤੇ ਮਿੱਠਾ ਲਾਉਣਾ ਕੋਈ ਵੀ। ਜੇਕਰ ਸ਼ਹਿਦ ਪਿਆ ਤਾਂ ਸ਼ਹਿਦ ਸਭ ਤੋਂ ਵਧੀਆ ਚੀਜ਼ ਹੈ, ਕਿਉਂਕਿ ਸ਼ਹਿਦ 'ਤੇ ਸਭ ਤੋਂ ਵੱਧ ਮੱਖੀ ਆਉਂਦੀ ਹੈ। ਤੇ ਤੁਸੀਂ ਹੁਣ ਕਹੋਗੇ ਫੜੂ ਕਿਵੇਂ, ਉਹ ਵੀ ਆਪਾਂ ਦੱਸਾਂਗੇ ਵੀ ਇਹ ਫੜੂ ਕਿਵੇਂ। ਜਿਹੜੀ ਮੱਖੀ ਇੱਕ ਵਾਰੀ ਇਹਤੇ ਬਹਿ ਗਈ, ਉਹ ਮੱਖੀ ਕਿਤੇ ਨਹੀਂ ਜਾਂਦੀ। ਤੇ ਇਹਨੂੰ ਆਪਾਂ ਐਂ ਨਹੀਂ ਵੀ ਆਈ ਵਾਰ ਨਵੀਂ ਵਰਤਣੀ ਪਊਗੀ, ਇਸ ਨੂੰ ਆਪਾਂ ਵਾਰ-ਵਾਰ ਵਰਤ ਸਕਦੇ ਹਾਂ। ਤੇ ਇਹਦੇ ਨਾਲ ਮਤਲਬ ਮੱਖੀ ਚਿਪਕਦੀ ਨਹੀਂ ਕੋਈ, ਬਸ ਇਹ ਮੱਖੀਆਂ ਫੜੂਗਾ ਇਕੱਲਾ। ਤੇ ਬਾਅਦ ਚੋਂ ਮੱਖੀਆਂ ਮਤਲਬ ਕਿ, ਤੇ ਬਾਕੀ ਤੁਸੀਂ ਲਾਈਵ ਦੇਖ ਲਓ ਵੀ ਕਿਵੇਂ ਮੱਖੀਆਂ ਫੜੂ, ਤੁਹਾਡੇ ਸਾਹਮਣੇ ਦਿਖਾਵਾਂਗੇ, ਮੱਖੀਆਂ ਫੜੂਗਾ ਵੀ। ਤੇ ਹੁਣ ਤੁਸੀਂ ਕੀ ਕਰਨਾ, ਇਹਤੇ ਸ਼ਹਿਦ ਲਾਉਣਾ ਸਾਰੇ ਤੇ, ਮਤਲਬ ਲੱਗ ਜੇ ਜਿਹੜਾ। ਇਸ ਚੀਜ਼ ਨੂੰ ਤੁਸੀਂ ਕਿਤੇ ਵੀ ਲਾ ਸਕਦੇ ਹੋ, ਕੰਧ ਤੇ ਟੰਗ ਸਕਦੇ ਹੋ, ਕਿਤੇ ਰੱਖ ਸਕਦੇ ਹੋ, ਕੁਛ ਵੀ ਕਿਵੇਂ ਵੀ ਤੁਸੀਂ ਇਹਨੂੰ ਲਾ ਸਕਦੇ ਹੋ। ਘਰ ਦੇ ਵਿੱਚ ਵੀ ਲਾ ਸਕਦੇ ਹੋ, ਪਸ਼ੂਆਂ ਕੋਲੇ ਲਾ ਸਕਦੇ ਹੋ, ਮਤਲਬ ਕਿ ਕਿਤੇ ਵੀ ਤੁਸੀਂ ਇਹਨੂੰ ਲਾ ਸਕਦੇ ਹੋ। ਤੇ ਫਿਰ ਇੱਕ ਤੁਸੀਂ ਇਹਦੇ ਉੱਪਰ ਕਾਗਜ਼ ਲਪੇਟਣਾ, ਮੋਮੀ ਕਾਗਜ਼। ਇੱਕ ਤਾਂ ਜਿਹੜਾ ਨਾਲ ਚਿਪ ਜਾਂਦਾ, ਆਪਾਂ ਰੋਟੀਆਂ ਵਗੈਰਾ ਨਾਲ ਆਉਂਦਾ, ਲਪੇਟਣ ਵਾਸਤੇ ਹੁੰਦਾ, ਉਹ ਵੀ ਤੁਸੀਂ ਲਾ ਸਕਦੇ ਹੋ, ਜਾਂ ਕੋਈ ਵੀ ਤੁਹਾਨੂੰ ਕਾਗਜ਼ ਮਿਲਦਾ ਉਹ ਲਾ ਸਕਦੇ ਹੋ। ਜੇਕਰ ਇਹ ਨਹੀਂ ਮਿਲਦਾ ਤਾਂ ਉਹਦੇ ਇੱਧਰ ਚੇਪੀਆਂ ਲਾ ਦਿਓ, ਉਹ ਚੇਪੀਆਂ ਨਾਲ ਖੜ੍ਹ ਜੂ, ਇਹ ਐਂ ਖੜ੍ਹ ਜਾਂਦਾ, ਉਹਨੂੰ ਚੇਪੀਆਂ ਨਾਲ ਖੜ੍ਹਾਉਣਾ ਪਊ, ਉਹਦੇ ਚੇਪੀਆਂ ਲਾ ਦਿਓ। ਤੇ ਇੱਕ ਸਾਈਡੋਂ ਖੁੱਲ੍ਹਾ ਰਹਿਣ ਦਿਓ, ਉਹਨੂੰ ਸਾਈਡਾਂ ਤੋਂ ਮਤਲਬ ਖੁੱਲ੍ਹਾ ਹੋਊਗਾ ਇੱਕ ਸਾਈਡਾਂ ਤੋਂ। ਤੇ ਉੱਪਰ ਵੀ ਇਹਦੇ ਆਪਾਂ ਮਤਲਬ ਕਿ ਇੱਕ ਸੁਰਾਖ ਕਰਾਂਗੇ, ਉੱਪਰ ਵੀ ਇਹਦੇ ਜਿੰਨੇ ਸੁਰਾਖ ਹੁੰਦੇ ਓਨੇ ਸੁਰਾਖ ਕਰ ਦਿਓ। ਤੇ ਇਹਨੂੰ ਚੰਗੀ ਤਰ੍ਹਾਂ ਮਤਲਬ ਲਪੇਟ ਦਿਓ, ਬਸ ਸਾਈਡਾਂ ਤੋਂ ਨਾ ਲਪੇਟੋ ਕਦੇ ਵੀ, ਸਾਈਡਾਂ ਤੋਂ ਲਪੇਟੋਗੇ ਫਿਰ ਕੰਮ ਨਹੀਂ ਕਰਨਾ। ਇਸ ਤਰੀਕੇ ਨਾਲ ਤੁਸੀਂ ਸੁਰਾਖ ਕਰ ਸਕਦੇ ਹੋ। ਸੁਰਾਖ ਨਾ ਤਾਂ ਬਾਹਲੇ ਛੋਟੇ ਹੋਣ, ਨਾ ਬਾਹਲੇ ਵੱਡੇ ਹੋਣ, ਮਤਲਬ ਕਿ ਐਂ ਲਾ ਲਓ ਵੀ ਇੱਕ ਜਿਹੜਾ ਪੈਨ ਹੁੰਦਾ ਉਹਦੇ ਸਾਈਜ਼ ਦਾ ਸੁਰਾਖ ਹੋਊਗਾ ਜੇ ਤਾਂ ਵੀ ਸਹੀ ਹੈ, ਪੈਨ ਦੇ ਸਾਈਜ਼ ਜਿੰਨਾ ਹੋਵੇ ਸੁਰਾਖ। ਇਹ ਡੱਬੀ ਨਾਲ ਮਤਲਬ ਵੱਡੇ ਸੁਰਾਖ ਹੋਏ ਨੇ, ਕਿਉਂਕਿ ਕਾਗਜ਼ ਹੁੰਦਾ ਨਾ ਛੇਤੀ ਮੱਚ ਜਾਂਦਾ, ਇਹਦੇ ਨਾਲ ਵੀ ਬਹੁਤ ਬਹੁਤ ਵੱਡੇ ਸੁਰਾਖ ਹੋ ਜਾਣਗੇ। ਕੋਈ ਵੱਡੀ ਚੀਜ਼ ਨਾਲ ਲੈ ਲਓ, ਉਹਦੇ ਨਾਲ ਤਾਂ ਉਦੋਂ ਵੀ ਵੱਡੇ ਸੁਰਾਖ ਹੋ ਜਾਣਗੇ। ਤੇ ਆਹ ਦੇਖੋ ਵੀ ਤੁਹਾਡੇ ਸਾਹਮਣੇ ਦਿਸ ਰਿਹਾ ਹੋਣਾ ਵੀ ਐਡਾ ਸੁਰਾਖ ਹੋਣਾ ਚਾਹੀਦਾ। ਤੇ ਇਹ ਹੈਗੀ ਹੈ ਘੰਟੇ 2 ਘੰਟਿਆਂ ਬਾਅਦ ਦੀ ਵੀਡੀਓ। ਦੇਖ ਲਓ ਵੀ ਕਿੰਨੀਆਂ ਮੱਖੀਆਂ ਅੰਦਰ ਜਿਹੜੀਆਂ ਫਰਕੀਆਂ ਨੇ, ਕਿੰਨੀਆਂ ਅੱਧੀਆਂ ਮਰੀਆਂ ਪਈਆਂ ਨੇ ਤੇ ਅੱਧੀਆਂ ਹਜੇ ਮਤਲਬ ਕਿ ਨਵੀਆਂ ਜਿਹੜੀਆਂ ਐਂਟਰ ਹੋਈਆਂ ਨੇ ਉਹ ਹਜੇ ਮਰੀਆਂ ਨਹੀਂ, ਕਿਉਂਕਿ ਜਿਹੜੀ ਮੱਖੀ ਜਿਵੇਂ ਐਂਟਰ ਹੋ ਗਈ ਉਹਨੇ ਘੱਟੋ ਘੱਟ 5-6 ਮਿੰਟ ਬਾਅਦ ਮਰ ਜਾਣਾ ਹੁੰਦਾ। ਤੇ ਇਹ ਥੋੜ੍ਹੇ ਟਾਈਮ ਬਾਅਦ ਦੀ ਵੀਡੀਓ ਸੀ ਤੇ ਉਹ ਜ਼ਿਆਦਾ ਟਾਈਮ ਬਾਅਦ ਦੀ ਵੀਡੀਓ ਸੀ। ਤੇ ਇਹਦੇ ਵਿੱਚ ਦੇਖੋ ਵੀ ਮੱਖੀਆਂ ਕਿਵੇਂ ਫੜ ਕੇ ਵਿੱਚ ਮੱਖੀਆਂ ਜਿਹੜੀਆਂ ਮਰੀਆਂ ਪਈਆਂ ਨੇ। ਇਹ ਤੁਹਾਡੇ ਸਾਹਮਣੇ ਰਿਜ਼ਲਟ ਵੀ ਦਿਖਾਤਾ ਕਰਕੇ। ਤੁਸੀਂ ਇਹ ਚੀਜ਼ ਜ਼ਰੂਰ ਆਪਣੇ ਘਰ ਦੇ ਵਿੱਚ ਰੱਖਿਓ, ਮੱਝਾਂ ਕੋਲੇ ਰੱਖ ਦਿਓ, ਸਸਤੀ ਪੈਂਦੀ, ਕੋਈ ਖਰਚਾ ਨਹੀਂ ਪੈਂਦਾ ਇਹਦੇ ਉੱਪਰ। ਤੇ ਇਹਦੇ ਵਿੱਚ ਵੀ ਦੇਖੋ ਹਜੇ ਜਿਹੜੀਆਂ ਮਤਲਬ ਕਿ ਹਜੇ ਮਰੀਆਂ ਨਹੀਂ ਹੈਗੀਆਂ ਮੱਖੀਆਂ, ਇੱਕ ਦੋ ਮੱਖੀਆਂ ਜਿਉਂਦੀਆਂ ਨੇ, ਕੁਛ ਮਰੀਆਂ ਪਈਆਂ ਨੇ। ਇਹ ਮਤਲਬ ਤੁਸੀਂ ਜੇ ਆਪਾਂ ਕਹਿ ਦਈਏ ਵੀ ਸਾਰੇ ਦਿਨ ਦੇ ਵਿੱਚ ਤਾਂ ਇਹ ਭਰ ਜੂਗਾ ਮੱਖੀਆਂ ਨਾਲ, ਉਦੋਂ ਬਾਅਦ ਸਾਰੀਆਂ ਮੱਖੀਆਂ ਝਾੜ ਦਿਓ ਤੁਸੀਂ ਬਾਹਰ ਕਿਤੇ, ਮਰ ਜਾਣਗੀਆਂ, ਕਿਉਂਕਿ ਉਹ ਝਾੜ ਕੇ ਆਪਣਾ ਦੁਬਾਰੇ ਇਹਨੂੰ ਵਰਤ ਲਓ। ਸ਼ਹਿਦ ਉਹੀ ਮਤਲਬ ਕਿ ਨਵਾਂ ਨਾ ਰੱਖਿਓ ਸ਼ਹਿਦ, ਉਹੀ ਸ਼ਹਿਦ ਕੰਮ ਕਰੂਗਾ। ਜਿੰਨਾ ਸ਼ਹਿਦ ਪੁਰਾਣਾ ਹੋਊਗਾ ਉਨੀਆਂ ਮੱਖੀਆਂ ਜ਼ਿਆਦਾ ਫਸਣਗੀਆਂ ਇਹਦੇ ਵਿੱਚ, ਕਿਉਂਕਿ ਨਵੇਂ ਸ਼ਹਿਦ 'ਤੇ ਘੱਟ ਆਉਂਦੀਆਂ, ਪੁਰਾਣੇ 'ਤੇ ਵੱਧ ਆਉਂਦੀਆਂ। ਸ਼ਹਿਦ ਨਹੀਂ ਲਾਉਣਾ ਤਾਂ ਇੱਥੇ ਗੁੜ ਲਾ ਦਿਓ, ਗੁੜ ਵੀ ਮਤਲਬ ਕਿ ਪੁਰਾਣਾ ਜਿਹਾ ਗੁੜ ਲਾ ਦਿਓ। ਜਿੰਨੀ ਪੁਰਾਣੀ ਚੀਜ਼ ਹੋਊਗੀ ਉਨੀਆਂ ਮੱਖੀਆਂ ਮਤਲਬ ਕਿ ਉੱਥੇ ਵੱਧ ਆਉਣਗੀਆਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਮੱਖੀਆਂ ਦਾ ਫਿਰ।
ਤੇ ਇਸ ਤਰੀਕੇ ਨਾਲ ਤੁਸੀਂ ਮੱਖੀਆਂ ਨੂੰ ਫੜ ਸਕਦੇ ਹੋ। ਠੀਕ ਆ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ ਜੀ।